ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੱਲ ਕਰਦੇ ਆ ਭਾਈ amritpal singh ਦੀ। ਜਿਵੇਂ ਕਿ ਕੱਲ ਹਰਿਆਣੇ ਦੇ ਪੰਜਾਬ ਦੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਭਾਈ ਸਾਹਿਬ ਨੇ। ਜਿਵੇਂ ਕਿ ਕੱਲ ਇੱਕ ਅਦਾਲਤ ਨੇ ਨੋਟਿਸ ਜਾਰੀ ਕੀਤਾ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਉਹਦੇ ਵਿੱਚ ਕੀ ਹੈ ਕਿ ਉਹਨਾਂ ਨੇ ਜਵਾਬ ਮੰਗਿਆ ਅਠਾਈ ਅਗਸਤ ਤੱਕ ਕਿ ਜਿਹੜਾ ਸਰਕਾਰੀ ਵਕੀਲ ਦੁਆਰਾ ਐਨ ਐਸ ਏ ਲਗਵਾਈ ਗਈ ਸੀ, ਸਰਕਾਰਾਂ ਨੇ ਲਵਾਈ ਸੀ। ਹੁਣ ਅਦਾਲਤ ਨੇ ਜਵਾਬ ਮੰਗਿਆ ਇਹ ਜਿਹੜਾ ਕਿ ਭਾਈ amritpal singh ਦੇ ਹੱਕ ਦੇ ਵਿੱਚ, ਕਿਉਂਕਿ ਜਦੋਂ ਬੰਦੇ ਨੂੰ ਚਲੋ ਪਹਿਲਾਂ ਰੱਖ ਸਕਦੇ ਸੀ ਅੰਦਰ, ਹੁਣ ਬੰਦਾ ਬਣ ਗਿਆ ਵੀ ਮੰਨ ਲਓ ਪਾਰਲੀਮੈਂਟ ਦਾ ਮੈਂਬਰ ਭਾਈ amritpal singh, ਇੱਕ ਸੰਸਦ ਮੈਂਬਰ ਨੂੰ ਅੰਦਰ ਰੱਖਣਾ ਕੀ ਲੀਗਲ ਹੈ? ਇਹ ਸੰਵਿਧਾਨ ਦੇ ਖਿਲਾਫ ਕਿਤੇ ਨਾ ਕਿਤੇ ਜਾਂਦੀ ਹੈ ਗੱਲ। ਜੇ ਅਗਰ ਭਾਈ amritpal singh ਨੂੰ ਐਮਪੀ ਬਣਨ ਦੇ ਬਾਵਜੂਦ ਵੀ ਸਰਕਾਰ ਅੰਦਰ ਰੱਖਣ ਰੱਖਣ ਦੇ ਹੁਕਮ ਦੇ ਸਕਦੀ ਹੈ, ਹਲੇ ਵੀ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਫਿਰ ਕੱਲ੍ਹ ਨੂੰ ਤਾਂ ਫਿਰ ਕਿਸੇ ਤੇ ਵੀ ਐਨ ਐਸ ਏ ਲਗਵਾਈ ਜਾ ਸਕਦੀ ਹੈ। ਕਿਉਂਕਿ ਇੱਕ ਬੰਦਾ ਹੁੰਦਾ ਵੀ ਕੋਈ ਉਹਦਾ ਦੋਸ਼ ਹੁੰਦਾ, ਕੋਈ ਬਾਹਰਲਾ ਪ੍ਰਵਾਸੀ ਬੰਦਾ ਹੁੰਦਾ, ਉਹ ਆਪਣੇ ਹੀ ਦੇਸ਼ ਦਾ ਬੰਦਾ, ਪੰਜਾਬ ਦੀ ਧਰਤੀ ਤੇ ਜਨਮ ਲਿਆ ਬੰਦੇ ਨੇ ਯਾਰ, ਤੁਸੀਂ ਉਹਦੇ ਤੇ ਐਨ ਐਸ ਏ ਲਵਾਈ ਹੈ, ਕੱਲ੍ਹ ਨੂੰ ਕੋਈ ਹੋਰ ਮੰਨ ਲਓ ਸਰਕਾਰਾਂ ਆ ਜਾਣਗੀਆਂ ਤੇ ਤੁਹਾਡੇ ਤੇ ਐਨ ਐਸ ਏ ਥੱਪ ਦੇਣਗੇ, ਕੀ ਉਹਨੂੰ ਫਿਰ ਲੀਗਲ ਮੰਨੋਗੇ? ਕੀ ਇਹ ਸੰਵਿਧਾਨ ਦੇ ਖਿਲਾਫ ਨਹੀਂ ਹੋਊਗੀ ਗੱਲ? ਸੋ ਇਸ ਕਰਕੇ ਬੇਨਤੀ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਹਿਸਾਬ ਦੇ ਨਾਲ ਭਾਈ amritpal singh ਨੂੰ ਜਿੱਤ ਪ੍ਰਾਪਤ ਕਰਾਈ ਸੀ, ਉਸੇ ਹਿਸਾਬ ਦੇ ਨਾਲ ਤੁਸੀਂ ਅੱਜ ਵੀ ਇਹਦੀ ਆਵਾਜ਼ ਚੱਕ ਸਕਦੇ ਆ, ਤੁਹਾਨੂੰ ਹੱਕ ਹੈ। ਕਿਉਂਕਿ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਦੋਂ ਬਾਬਾ ਭੀਮ ਰਾਓ ਡਾਕਟਰ ਅੰਬੇਡਕਰ ਨੇ ਕਿਹਾ ਕਿ ਆਪਣਾ ਜਿਹੜਾ ਹੱਕ ਹੈ, ਵੋਟ ਹੈ ਆਪਣੀ, ਇਹਨੂੰ ਸਮਝਦੇ ਹੋਇਆਂ ਤੁਸੀਂ ਬੋਲ ਸਕਦੇ ਆ, ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਵੀ ਇਹ ਲੋਕਤੰਤਰ ਹੈ। ਜਦੋਂ ਲੋਕਤੰਤਰ ਹੈ ਤਾਂ ਫਿਰ ਇਹਦਾ ਮਤਲਬ ਹੈ ਵੀ ਲੋਕਾਂ ਦਾ ਹੀ ਤੰਤਰ ਹੈ। ਬੋਲ ਸਕਦਾ ਬੰਦਾ, ਆਪਣੇ ਦਲੀਲਾਂ ਦੇ ਆਧਾਰ ਤੇ ਗੱਲ ਧਰ ਸਕਦਾ, ਚਾਹੇ ਉਹ ਪ੍ਰਧਾਨ ਮੰਤਰੀ ਹੈ ਚਾਹੇ ਮੁੱਖ ਮੰਤਰੀ, ਉਹਦੇ ਸਮਕਸ਼ ਕੋਈ ਵੀ ਗੱਲ ਬੰਦਾ ਕਰ ਸਕਦਾ। ਤਾਂ ਹੁਣ ਸਵਾਲ ਇਹ ਹੈ ਵੀ ਚਾਰ ਲੱਖ ਤੋਂ ਵੱਧ ਬੰਦਿਆਂ ਨੇ ਵੋਟਾਂ ਪਾਈਆਂ, ਤਾਂ ਉਸ ਬੰਦੇ ਦੇ ਜਿਹੜੇ ਮਤਲਬ ਇੰਨੇ ਵੋਟਰ ਨੇ ਭਾਈ amritpal singh ਨੂੰ ਜਿਨ੍ਹਾਂ ਲੋਕਾਂ ਨੇ ਜਿਤਾਇਆ, ਕਿ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਇਹ ਖਿਲਵਾੜ ਨਹੀਂ ਹੈਗਾ?
ਇਹ ਸੰਵਿਧਾਨ ਦੇ ਅੰਤਰਗਤ ਨਹੀਂ ਆਉਂਦੀ ਗੱਲ ਕਿ ਉਹਨੂੰ ਅੰਦਰ ਰੱਖਿਆ ਜਾਵੇ, ਕਿਉਂਕਿ ਪਹਿਲਾਂ ਚਲੋ ਬੰਦਾ ਇੱਕ ਆਮ ਹੁੰਦਾ ਜਦੋਂ ਰੱਖ ਸਕਦੇ ਸੀ, ਪਰ ਜਦੋਂ ਸਾਡੇ ਦੇਸ਼ ਦੀ ਕਹਿ ਲਓ, ਪੰਜਾਬ ਦੀ ਕਹਿ ਲਓ, ਜਨਤਾ ਨੇ ਚੁਣ ਹੀ ਲਿਆ, ਤਾਂ ਫਿਰ ਜਨਤਾ ਜਨਾਰਦਨ ਹੁੰਦੀ ਆ, ਜਨਤਾ ਦੀ ਅਦਾਲਤ ਸਾਰਿਆਂ ਨਾਲੋਂ ਵੱਡੀ ਹੁੰਦੀ ਹੈ। ਸੋ ਇਸ ਕਰਕੇ ਅਦਾਲਤਾਂ ਨੂੰ ਵੀ ਅਪੀਲ ਹੈ, ਬਾਕੀ ਇਹੀ ਬੇਨਤੀ ਹੈ ਵੀ ਬਹੁਤ ਅਸੀਂ ਫਖਰ ਕਰਦੇ ਹਾਂ ਯਾਰ ਅਦਾਲਤਾਂ ਤੇ ਵੀ ਜਿਹੜੇ ਹਿਸਾਬ ਦੇ ਨਾਲ ਕੱਲ੍ਹ ਅਦਾਲਤ ਨੇ ਫੈਸਲਾ ਨੋਟਿਸ ਜਾਰੀ ਕੀਤਾ ਸਰਕਾਰਾਂ ਨੂੰ, ਸੈਂਟਰ ਗੌਰਮੈਂਟ ਨੂੰ ਤੇ ਪੰਜਾਬ ਗੌਰਮੈਂਟ ਨੂੰ, ਇਹ ਬਹੁਤ ਵਧੀਆ ਪੰਜਾਬ ਦੇ ਲੋਕਾਂ ਦੇ ਇੱਕ ਹੱਕ ਦੀ ਗੱਲ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਲੋੜ ਹੈ ਇਹਨਾਂ ਯੋਧਿਆਂ ਦੀ ਕਿ ਜਿਹੜੇ ਪੰਜਾਬ ਦੇ ਲਈ ਮੂਹਰੇ ਲੱਗ ਕੇ ਮੁਹਿੰਮ ਚੱਕ ਕੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰਦੇ ਨੇ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬੇਹੱਦ ਜ਼ਿਆਦੇ ਆ, ਯਾਨੀ ਚੰਗੇ ਕੰਮਾਂ ਲਈ ਜਿਹੜਾ ਬੰਦਾ ਮੂਹਰੇ ਆਉਂਦਾ ਉਹਨਾਂ ਦਾ ਤੁਸੀਂ ਨੇ ਜਿਹੜਾ ਕਿ ਉਹਨਾਂ ਦੇ ਹੱਕ ਦੇ ਵਿੱਚ ਨੋਟਿਸ ਜਾਰੀ ਕੀਤਾ ਸਰਕਾਰਾਂ ਨੂੰ, ਤੁਸੀਂ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਚੁੱਕੇ ਹੋ। ਇਹ ਸਾਡੇ ਵੱਲੋਂ ਵਧਾਈ ਹੈ ਅਦਾਲਤ ਨੂੰ, ਜਿਹੜੀ ਕਿ ਪੰਜਾਬ ਹਰਿਆਣਾ ਦੀ ਅਦਾਲਤ ਹੈ ਹਾਈ ਕੋਰਟ, ਉਹਨਾਂ ਨੂੰ ਸਾਡੀ ਵਧਾਈ ਹੈ ਵੀ ਤੁਸੀਂ ਜਿਹੜਾ ਸਰਕਾਰਾਂ ਨੂੰ ਨੋਟਿਸ ਜਾਰੀ ਕੀਤਾ, ਇਹ ਬਹੁਤ ਵਧੀਆ ਉਪਰਾਲਾ ਕੀਤਾ, ਕਿਤੇ ਨਾ ਕਿਤੇ ਹੱਕ ਦੀ ਗੱਲ ਨਜ਼ਰ ਆ ਰਹੀ ਹੈ। ਤੇ ਪੰਜਾਬੀਓ ਹੁਣ ਬਹੁਤ ਹੀ ਮਤਲਬ ਲੰਬਾ ਸਮਾਂ ਨਹੀਂ ਰਹਿਣਾ ਭਾਈ ਸਾਹਿਬ ਨੇ ਅੰਦਰ, ਜਿਵੇਂ ਕਿ ਭਾਈ amritpal singh ਤੇ ਐਨ ਐਸ ਏ ਸੌ ਪਰਸੈਂਟ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਜੇ ਦੇਖੀਏ ਟੁੱਟਦੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਸਰਕਾਰਾਂ ਨੂੰ ਵੀ ਪਤਾ, ਅਦਾਲਤਾਂ ਨੂੰ ਵੀ ਪਤਾ ਤੇ ਆਪਾਂ ਨੂੰ ਤਾਂ ਪਤਾ ਹੀ ਹੈ ਵੀ ਇਹ ਲੀਗਲ ਨਹੀਂ ਅਲੀਗਲ ਹੈ। ਜਦੋਂ ਬੰਦਾ ਇੰਨੇ ਲੋਕਾਂ ਨੇ ਚੁਣਿਆ ਤਾਂ ਉਹ ਕੁਝ ਵੀ ਯਾਰ ਹੁੰਦਾ, ਤਾਂ ਫਿਰ ਇਹਦਾ ਮਤਲਬ ਕੀ ਹੁੰਦਾ ਵੀ ਬੰਦੇ ਨੂੰ ਚੁਣਿਆ, ਬੰਦੇ ਦੀ ਕੋਈ ਖਾਸੀਅਤ ਹੁੰਦੀ ਹੈ। ਸੋ ਇਸੇ ਕਰਕੇ ਬੰਦੇ ਨੂੰ ਬੰਦਾ ਚੁਣਦਾ ਤੇ ਇੰਨੇ ਲੋਕ ਗਲਤ ਨਹੀਂ ਹੋ ਸਕਦੇ, ਇੱਕ ਬੰਦਾ ਗਲਤ ਹੋ ਸਕਦਾ, ਇੰਨੇ ਲੋਕ ਨਹੀਂ ਹੋ ਸਕਦੇ। ਤੇ ਆਪਣੀ ਅੱਜ ਇਹੀ ਮਤਲਬ ਤੁਹਾਨੂੰ ਬੇਨਤੀ ਸੀ, ਅਪੀਲ ਸੀ, ਖਬਰ ਸੀ ਵੀ ਕੱਲ ਜਿਹੜੀ ਸੁਣਵਾਈ ਹੋਈ ਆ ਉਹਦੇ ਵਿੱਚ ਆਪਣੇ ਪੰਜਾਬ ਦੇ ਹੱਕ ਦੀ ਗੱਲ ਹੀ ਨਜ਼ਰ ਆ ਰਹੀ ਆ ਭਾਈ amritpal singh ਦੇ। ਸੋ ਇੰਨੇ ਕੁ ਵੀਡੀਓ ਦੇ ਵਿੱਚ ਆਪਾਂ ਸਮਾਪਤੀ ਕਰਦੇ ਹਾਂ ਤੇ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਧੰਨਵਾਦ।